ਇਹਨੀ ਫਰਮ ਫਰਮ ਕੇ ਨਾਮ ਤੇ ਸੁਣਾ। ਨਹੀਂ ਆਦਾ ਮਾਦਾ। ਤੇ ਤਾਂ ਇਹ ਕਿੰਨਾ ਚਿਰ ਹੋ ਗਿਆ ਪੰਪ ਚੱਲਦੇ ਨਾ। ਉਹ ਨਹੀਂ ਉਹ ਨਹੀਂ ਉਹ ਨਹੀਂ ਉਹ ਨਹੀਂ। ਕੀ ਇਹ ਪਾਣੀ ਜਿਹੜਾ ਆਪਾਂ ਕਹਿ ਰਹੇ ਕਿ ਇਹ ਪਿੱਛੇ ਕੰਪਨੀ ਵਾਲੋਂ ਪਾਣੀ ਦੇ ਤੇਲ ਦਾ ਪ੍ਰੋਬਲਮ ਆਇਆ ਕਿ ਆਪਣੇ ਦੇ ਪੰਪ ਦੇ ਪ੍ਰੋਬਲਮ ਕ੍ਰੀਟ ਹੋਈ ਹੈ। ਇਹ ਸਾਨੂੰ ਸਮਝ ਨਹੀਂ ਆ ਰਿਹਾ। ਪਤਾ ਨਹੀਂ ਰਹਾ। ਕਿ ਉਹ ਮੰਨਦੇ ਆ ਜੇ ਪਾਣੀ ਵਿੱਚ ਤੇਲ ਮਿਲਦਾ ਹੈ। ਵਗੜਾ ਦੇ ਹਦੀਆਵਾਦ ਰੋਡ ਵਿਖੇ ਸਥਿਤ ਇੱਕ ਪੈਟਰੋਲ ਪੰਪ ਜੋ ਅਕਸਰ ਵਿਵਾਦਾਂ ਵਿੱਚ ਹੀ ਆਇਆ ਹੀ ਰਹਿੰਦਾ ਹੈ ਅੱਜ ਇੱਕ ਵਾਰ ਫਿਰ ਵਿਵਾਦਾਂ ਵਿੱਚ ਆ ਗਿਆ ਤਾਜ਼ਾ ਮਾਮਲਾ ਕੁਝ ਇਸ ਤਰ੍ਹਾਂ ਹੈ ਕਿ ਕੁਝ ਲੋਕਾਂ ਵੱਲੋਂ ਇਸ ਪੰਪ ਬਾਲਿਆਂ ਤੇ ਇਲਜ਼ਾਮ ਲਗਾਏ ਹਨ ਕਿ ਉਹਾਂ ਨੇ ਆਪਣੀ ਗੱਡੀ ਵਿੱਚ ਡੀਜ਼ਲ ਇਸ ਪੰਪ ਤੋਂ ਪਵਾਇਆ ਪਰ ਗੱਡੀ 1 ਕਿਲੋਮੀਟਰ ਚੱਲਣ ਤੋਂ ਬਾਅਦ ਰੁਕ ਗਈ ਜਦੋਂ ਮਕੈਨਿਕ ਵੱਲੋਂ ਗੱਡੀ ਚੈੱਕ ਕੀਤੀ ਤਾਂ ਡੀਜ਼ਲ ਵਿੱਚੋਂ ਪਾਣੀ ਨਿਕਲਿਆ ਤੇ ਗੱਡੀ ਠੀਕ ਕਰਵਾਉਣ ਦੇ 8000 ਰੁਪਏ ਲੱਗ ਗਏ ਕੁਸੀਂ ਆਪ ਹੀ ਸੁਣ ਲਓ ਕੀ ਕਿਹਾ ਗੱਡੀ ਵਾਲੇ ਨੇ ਤੇ ਕੀ ਕਿਹਾ ਪੈਟਰੋਲ ਪੰਪ ਦੇ ਮਾਲਕ ਵੱਲੋਂ ਪੀ2 ਫਲੈਂਗ న్యూਸ ਤੋਂ ਪ੍ਰਿਤਪਾਲ ਸਿੰਘ ਟੀਗਰਾ ਦੀ ਰਿਪੋਰਟ ਜੀ ਆਪਣਾ ਬਣਾਣਾ ਸੰਦੀਪ ਸਿੰਘ ਭਾਜੀ ਭਾਜੀ ਤੁਸੀਂ ਆ ਪੰਪ ਤੇ ਆਏ ਆ ਕੀ ਮਸਲਾ ਕੀ ਅਰੇ ਇੱਥੇ ਆ ਕੇ ਸਾਨੂੰ ਮਿਊਜ਼ਨ ਬੁਲਾਇਆ ਚ ਸੀ ਸਰ ਆਪੇ ਭਾਜੀ ਮੈਂ ਤੇਲ ਪਵਾਇਆ ਪੰਪ ਤੋਂ ਤੇ ਤੇਲ ਪਵਾ ਕੇ ਮੈਂ ਘਰ ਚਲੇ ਗਿਆ ਜਦੋਂ ਮੈਂ ਗੱਡੀ ਸਟਾਰਟ ਕੀਤੀ ਤਾਂ ਗੱਡੀ ਸਾਲ ਨਹੀਂ ਹੋਈ ਕਿਹੜੀ ਗੱਡੀ ਹੈ ਭਾਜੀ ਮਹਿੰਦਰਾ ਸਪਿਰੋ ਤੇ ਕਿੰਨੇ ਦਾ ਕਿੰਨੇ ਦਾ ਤੇਲ ਪੋਇਆ ਤੁਸੀਂ ਤੇਲ ਪਾਇਆ ਵਾਜੀ ਮੈਂ 500 ਰੁਪਏ ਦਾ ਠੀਕ ਆ ਤੇ ਸਟਾਰਟ ਨਾ ਹੁੰਦੀ ਬਜਾ ਪੰਪ ਦਾ ਕੀ ਮਸਲਾ ਜੇ ਜਦੋਂ ਮੈਂ ਉਥੇ ਖੜੀ ਕਰਤੀ ਵੱਡੀ ਤੇ ਫਿਰ ਮਿਸਤਰੀ ਲੈ ਕੇ ਆਇਆ ਤਾਂ ਫਿਰ ਉਹਨੇ ਪੰਪ ਖੋਲਿਆ ਤਾਂ ਉਹਦੇ ਵਿੱਚ ਪਾਣੀ ਸੀ ਪਾਣੀ ਲੱਗਿਆ ਉਹਨੇ ਪਾਣੀ ਦੀ ਵੀ ਹੈਗੀ ਆਪਣੀ ਪਾਣੀ ਕਿੱਥੋਂ ਆਇਆ ਜੀ ਪਤਾ ਕੁਝ ਪਾਣੀ ਆ ਤੇਲ ਤੇਲ ਪੋਇਆ ਸੀ ਕਿਉਂ ਆਇਆ ਤੇ ਤੁਸੀਂ ਮਾਲਕਾਂ ਨਾਲ ਪੰਪ ਮਾਲਕਾਂ ਨਾਲ ਗੱਲ ਕੀਤੀ ਜੀ ਹਾਂ ਗੱਲ ਕੀਤੀ ਨਾਲ ਤੇ ਮਾਲਕ ਕੀ ਕਹਿੰਦੇ ਪੰਪ ਦੇ ਮਾਲਕ ਕੀ ਕਹਿੰਦੇ ਮਾਲਕ ਦੇ ਬੰਦੇ ਨਾਲੇ ਜੀ ਵਾਲਾ ਕਰਨ ਮੰਗ ਕੋ ਕਿਹੜੇ ਬੰਦੇ ਆ ਰਹੇ ਨੇ ਪਾਣੀ ਦੇ ਨਾਲੇ ਉਹ ਮੰਨਦੇ ਆ ਜੀ ਪਾਣੀ ਵਿੱਚ ਤੇਲ ਹੁੰਦਾ ਮੰਨਦੇ ਆ ਮੰਨਦੇ ਆ ਤੇ ਕੀ ਮੰਗਾ ਹੁਣ ਤੁਹਾਡੀ ਪੰਪ ਦੇ ਮਾਲਕ ਤੋਂ ਮੇਰਾ ਜੋ ਖਰਚਾ ਹੋਇਆ ਮੈਨੂੰ ਮਿਲ ਜਾਵੇ ਤੁਸੀਂ ਮਕੈਨਿਕ ਤੋਂ ਪੁੱਛਿਆ ਇਹਦਾ ਕੀ ਖਰਚਾ ਆਊਗਾ ਗੱਡੀ ਸਹੀ ਕਰਨ ਦਾ ਹਾਂ ਮੈਂ ਕਰਾ ਕੇ ਆਇਆ ਸੀ ਕਿੰਨਾ ਖਰਚਾ ਆਇਆ ਤੁਹਾਡਾ ਮੇਰਾ ਭਾਈ 7-8000 ਰੁਪਏ ਲੱਗ ਗਿਆ 7 ਕੀ 8 ਭਾਜੀ 8000 ਰੁਪਏ ਠੀਕ ਹੈ ਭਾਜੀ ਬਿਲਕੁਲ ਕੀ ਨਾਮ ਆਪਣਾ 10 ਇਹ ਸਮਝਦਾ ਤੁਹਾਡੇ ਪੰਪ ਦੇ ਬਾਰਾ ਆਪਣੇ ਖੜੇ ਬੰਦੇ ਖੜੇ ਆ ਜੂ ਕਹਿੰਦਾ ਤੇਲ ਦੇ ਵਿੱਚ ਪਾਣੀ ਪਿਆ ਹੋਆ ਜੀ ਪ੍ਰੋਬਲਮ ਆਈ ਏ ਇਹ ਕੀ ਕਰਨਾ ਸਾਨੂੰ ਇਹਦੇ ਬਾਰੇ ਕੋਈ ਆਈਡੀਆ ਨਹੀਂ ਨਹੀਂ ਕੰਪਨੀ ਵਾਲੇ ਆਏ ਆ ਹੁਣ ਪਤਾ ਲੱਗੂਗਾ ਕੀ ਕਰਨਾ ਨਹੀਂ ਪਾਣੀ ਇਹਦੇ ਗੱਲ ਕਰਦੇ ਆ ਉਹ ਕਹਿ ਰਹੇ ਕਿ ਇਹਨੇ ਜੋ ਤੇਲ ਪਾਇਆ ਤੇਲ ਦੇ ਵਿੱਚ ਪਾਣੀ ਛਿਗਾ ਦੇ ਜੀ ਸਾਡੀ ਗੱਡੀਆਂ ਦੀ ਪ੍ਰੋਬਲਮ ਹੋ ਗਈ ਆ ਦੇਖੋ ਜੀ ਸਾਨੂੰ ਇਹਦੇ ਬਾਰੇ ਆਈਡੀਆ ਨਹੀਂ ਪ੍ਰੋਬਲਮ ਹੈ ਦੀ ਆ ਸੀਲ ਬੰਦ ਆ ਕੰਪਨੀ ਵਾਲੇ ਆਏ ਹੈਗੇ ਆ ਉਹ ਕਿ ਇਹ ਪਾਣੀ ਜਿਹੜਾ ਆਪਾਂ ਕਹਿ ਰਹੇ ਆ ਕਿ ਇਹ ਪਿੱਛੇ ਕੰਪਨੀ ਵਾਲਾ ਪਾਣੀ ਦੀ ਤੇਲ ਦੀ ਪ੍ਰੋਬਲਮ ਆਈ ਹੈ ਕਿ ਆਪਣੇ ਦੇ ਪੰਪ ਦੀ ਪ੍ਰੋਬਲਮ ਕ੍ਰੀਟ ਹੋਈ ਹੈ ਇਹ ਸਾਨੂੰ ਸਮਝ ਨਹੀਂ ਆਇਆ ਹਲੇ ਤੱਕ ਵੀ ਪਤਾ ਨਹੀਂ ਲੱਗਦਾ ਤੇ ਜਿਹੜੇ ਹੁਣ ਉਹ ਬਾਹਰ ਗੱਡੀ ਵਾਲੇ ਕਹਿ ਰਹੇ ਭਾਈ ਸਾਹਿਬ ਕਹਿ ਰਹੇ ਕਿ ਹਾਂ ਵੀ ਜੋ ਸਾਡਾ ਖੱੱਚਾ ਹੋਇਆ ਵਾ ਗੱਡੀ ਦਾ ਜੋ ਵੀ ਰਿਪੇਅਰ ਵਗੈਰਾ ਹੋਈ ਆ ਸਾਨੂੰ ਖੱੱਚਾ ਦਿੱਤਾ ਜਾਵੇ ਕਿ ਤੁਸੀਂ ਉਹ ਦੇਂਦੇ ਹੈਗੇ ਕਹਿੰਦੇ ਕੋਸੋ ਆਪਾਂ ਨਾ ਨੂੰ ਚਾਂਗਾਗਾ ਦਾ ਪਹਿਲਾਂ ਹੀ ਸਾਰਾ ਮਿੱਟੀ ਹੋ ਗਿਆ ਜਿਹੜਾ ਤੇਲ ਵਿੱਚ ਪਿਆ ਆ। ਅਭੀ ਉਹਨਾਂ ਨੂੰ ਬੇਨਤੀ ਕੀਤੀ ਸੀ ਤੇ ਭਾਈ ਕੋਈ ਦੂਜੇ ਜਾਇਦ ਦੀ ਗੱਲ ਕਰ ਰੋ। ਤੂੰ ਹੁਣ ਆਪਣੇ ਜਿੱਥੇ ਆੜੇ ਹੁਣ ਸੁਣ ਦੀ ਬਣੀ। ਸਰ ਦੇਖੋ ਤੇਲ ਚੱਦ ਕੋਲ ਆਂਦਾ ਕਿ ਤੁਸੀਂ ਉਦੋਂ ਤੇਲ ਚੈੱਕ ਨਹੀਂ ਕਰਦੇ। ਚੈੱਕ ਚੈੱਕ। ਤੇ ਸਰ ਇਹ ਪ੍ਰੋਬਲਮ ਕਿੱਥੋਂ ਆਈ? ਦੇਖੋ ਜੀ ਪ੍ਰੋਬਲਮ ਕਹੋਂ ਆ ਗਈ ਆ। ਜਾਂ ਕਦੀ ਕਰਕੇ ਕੀਤਾ ਪਰ ਫੇਰ ਵੀ ਪ੍ਰੋਬਲਮ ਆ ਗਈ। ਹੁਣ ਦੇਖੋ ਅੱਗੇ ਤੋਂ ਕੋਈ ਦੇਖਾ ਇਹ ਕੀ ਕਰਨਾ। ਕਿਸੇ ਜਿਹੜੀ ਹੈ ਮੰਨੋ ਗਲਤੀ ਜਿਹੜੀ ਹੋ ਗਈ। ਚਾਹੇ ਪਿੱਛੋਂ ਪੰਪਰੋਂ ਤੇਲ ਆਇਆ ਉਤੋਂ ਗਲਤੀ ਹੋ ਗਈ ਜਾਂ ਆਪਣਾ ਗਲਤੀ ਗਲਤੀ ਤਾਂ ਹੋਈ ਆ ਜੀ ਜਿਹੜੇ ਲੋਕਾਂ ਨੇ ਸਾਡਾ ਤੁਹਾਡੇ ਕੋਲ ਤੇਲ ਪਵਾ ਕੇ ਗਏ ਆ ਜੀ ਉਹਨਾਂ ਦਾ ਜੋ ਵੀ ਉਹਨਾਂ ਦਾ ਬੰਦਾ ਜੀ ਉਹ ਜਿਹੜਾ ਉਹਦਾ ਖਰਚਾ ਬੱਚਾ ਕੌਣ ਦੇਣ ਦਾ ਰਿਹਾ ਤੇ ਸਰ ਉਹਦਾ ਫੇਰ ਖਰਚਾ ਲੋਕਾਂ ਦਾ ਹੋ ਰਿਹਾ ਵਾ ਪਰ ਉਹਨਾਂ ਗੱਡੀਆਂ ਨੂੰ ਆ ਰਹੀ ਆ ਉਹਦਾ ਆਪਾਂ ਨੂੰ ਹੀ ਹੱਲ ਕਰਾਂਗੇ ਨਾ ਜੀ ਆਪਾਂ ਆਪਾਂ ਹੱਲ ਕਰਕੇ ਇਹ ਜੋ ਦੇਖ ਰਹੇ ਹੈਗੇ ਕੀ ਉਹ ਦਾ ਸਰ ਇਹ ਪੰਪ ਦਾ ਨਾਮ ਕੀ ਹੈ ਪੰਪ ਦਾ ਨਾਮ ਇੰਡੀਆ ਵਾਲਾ ਪੰਪ ਹੈ ਇਹ ਇੰਡੀਆ ਫਰਮ ਫਰਮ ਕੇਸ ਨਾਮ ਤੇ ਹੈ ਇਹਦਾ ਨਾਮ ਹੈ ਤੇ ਤਾਂ ਇਹ ਕਿੰਨਾ ਚਿਰ ਹੋ ਗਿਆ ਪੰਪ ਚੱਲਦੇ ਨੂੰ ਇੰਨਾ ਹੀ ਹੋ ਗਿਆ